PR 131 ਦੀ ਡਿਮਾਂਡ ਕਾਫੀ ਹੈ ਪੰਜਾਬ ਦੇ ਵਿੱਚ, ਵੈਰਾਈਟੀ ਚੰਗੀ ਹੈ। PR 321 ਜਿਹੜੀ ਅੱਜ ਦੇ ਟਾਈਮ ਦੇ ਵਿੱਚ ਸਭ ਤੋਂ ਜ਼ਿਆਦਾ ਜ਼ਿਮੀਂਦਾਰਾਂ ਦੀ ਪਹਿਲੀ ਪਸੰਦ ਬਣੀ ਹੋਈ ਹੈ ਤੇ ਪ੍ਰੋਡਕਸ਼ਨ ਵੀ ਬਹੁਤ ਅੱਛੀ ਹੈ ਇਹਦੀ, ਖਾਸ ਕਰਕੇ ਮਾਝਾ ਦੁਆਬਾ ਏਰੀਏ ਦੇ ਵਿੱਚ ਤਾਂ ਬਹੁਤ ਹੀ ਵਧੀਆ ਹੈ।
ਡਿਮਾਂਡ। ਇਹਦੀ ਕਿੰਨਾ ਕੁ ਝਾੜ ਆ ਜਾਂਦਾ ਜੀ?
ਇਹ ਝਾੜ 32 ਤੋਂ ਲੈ ਕੇ 38 40 ਕੁਇੰਟਲ ਤੱਕ ਦਾ ਆਇਆ ਹੈ।
40 ਕੁਇੰਟਲ 100 ਮਣ।
ਹਾਂ, ਮੇਨ ਗੱਲ ਤਾਂ ਇਹਨੂੰ ਬਿਮਾਰੀ ਹੈ ਨਹੀਂ, ਨਾ ਕੋਈ ਝੰਡਾ ਪੱਤਾ ਕੱਢਦੀ ਹੈ, ਨਾ ਕੋਈ ਉਹਨੂੰ ਗਰਦਨ ਮਰੋੜ ਹੈ।
ਨਹੀਂ, ਝੰਡੇ ਪੱਤੇ ਦਾ ਕਿਵੇਂ ਕਹਿ ਸਕਦੇ ਤੁਸੀਂ?
ਕਹਿ ਸਕਦੇ ਹਾਂ, ਜਿੱਦੇ ਦਾਣਾ ਸਿੱਟਤਾ ਤੇ ਜਿੰਨੇ ਚਿਰ ਦਾਣੇ ਟਰਾਲੀ 'ਚ ਨਹੀਂ ਪੈਂਦੇ ਉੱਥੋਂ ਤੱਕ ਦੀ ਸਾਡੀ ਉਹ ਹੋਏਗੀ, ਮਤਲਬ ਅਸੀਂ ਉਹਦੀ ਮਤਲਬ ਕੇਅਰ ਅਸੀਂ ਕਰਵਾਉਣੀ ਹੈ ਜ਼ਿਮੀਂਦਾਰ।
ਤਾਂ ਹੂੰ ਹੂੰ ਠੀਕ ਹੈ। ਤੁਹਾਡੇ ਲਵੇ ਹੋਰ ਸੁਣਿਆ ਵੀ ਮੁੱਛਲ ਦੇ ਵਿੱਚ ਤੁਹਾਡੇ ਲਵੇ ਇਹੋ ਜਿਹੀ ਵੈਰਾਈਟੀ ਹੈ ਜਿਹਨੂੰ ਝੰਡਾ ਪੱਤਾ ਆਉਂਦਾ ਹੀ ਨਹੀਂ।
ਹਾਂ, ਉਹ ਐਜ਼ ਏ ਟਰਾਇਲ ਦੇ ਰਹੇ ਹਾਂ ਥੋੜ੍ਹਾ ਥੋੜ੍ਹਾ। ਹਰਿਆਣਾ, ਰਾਜਸਥਾਨ, ਉੱਤਰਾਖੰਡ, ਯੂਪੀ, ਇੱਥੋਂ ਤੱਕ ਦੇ ਜਿਹੜੇ ਫਾਰਮਰ ਸਾਡੇ ਕੋਲ ਸੀਡ ਲੈਣ ਇੱਥੇ ਆਉਂਦਾ ਚੱਲ ਕੇ, ਉਹ ਇਕੱਲਾ ਬੀਜ ਲੈਣ ਵਾਸਤੇ।
ਜੀ ਜੀ, ਇੱਥੇ ਆਉਂਦਾ ਚੱਲ।
ਤਾਂ 20 ਜੁਲਾਈ ਤੋਂ ਬਾਅਦ ਤੁਹਾਡਾ ਖੇਤ ਵਿਹਲਾ ਹੁੰਦਾ ਹੈ, ਤਾਂ ਸਭ ਤੋਂ ਵਧੀਆ ਜਿਹੜੀ ਕਿਸਮ ਹੈਗੀ PR 126, ਠੀਕ ਹੈ, ਜਾਂ ਇੱਕ ਗੋਲਡਨ 00 ਬਾਸਮਤੀ ਹੈ, ਉਹ ਵੀ ਬਹੁਤ ਵਧੀਆ।
ਹੂੰ ਠੀਕ ਹੈ। ਹੂੰ
ਉਹ ਆਸ ਲੈ ਕੇ ਇੱਥੇ ਆਉਂਦੇ ਆ Punjab Beej Bhandaar ਤੇ, ਤੇ ਉਹਨਾਂ ਦੀ ਜਿਹੜੀ ਉਹ ਆਸ ਹੈ ਨਾ, ਆਸ ਉਹਦੀ ਟੁੱਟਦੀ ਨਹੀਂ, ਉਹ ਹਾਂ ਪੂਰੀ ਹੁੰਦੀ ਹੈ।
ਜੀ, ਪੂਰੀ ਹੁੰਦੀ ਹੈ।
ਹਰੇਕ ਵੀਡੀਓ ਦੇ ਵਿੱਚ ਇਹੀ ਕਹਿਣਾ ਹੈ ਵੀ ਬੀਜ ਸਾਤੋਂ ਫੇਰ ਲੈ ਕੇ ਜਾਇਓ ਜੇ ਸਾਡੇ ਨਾਲ ਕੰਟੈਕਟ 'ਚ ਰਹਿਣਾ।
ਹੂੰ
ਇਹਦੇ ਨਾਲ ਇੱਕ ਤਾਂ ਉਹਦਾ ਟਾਈਮ 10-15 ਦਿਨ ਵੱਧ ਹੈ, ਇੱਕ ਉਹ ਇੱਕ ਨੰਬਰ ਤੋਂ ਲੈ ਕੇ 3 3.5 ਨੰਬਰ ਪਾਣੀ ਤੱਕ ਹੋ ਜਾਂਦੀ,
ਹੂੰ ਠੀਕ ਆ, ਵੀ ਉਹ ਜਿੰਨੇ ਮਰਜ਼ੀ ਮਾੜੇ ਤੋਂ ਮਾੜੇ ਪਾਣੀ ਚ।
ਜਿੰਨੇ ਮਰਜ਼ੀ। ਜਿਹੜੇ ਲੋਕ ਹਾਈਬ੍ਰਿਡ ਲਾਉਂਦੇ ਆ, ਮੈਂ ਤਾਂ ਕਹਿੰਦਾ ਹਾਈਬ੍ਰਿਡ ਦੀ ਨਾਲ ਤਾਂ ਵਿਕਣ ਦੇ ਵਿੱਚ ਦਿੱਕਤ ਹੈ ਵੀ ਇਹ ਸੁਪਰ CR 212 ਹੀ ਲਾਉਣ।
ਹੂੰ ਜੇ ਮਤਲਬ CR 321 ਦਾ ਕਹੇ ਤਾਂ ਵੀ 32 ਤੋਂ 40 ਕੁਇੰਟਲ ਚ ਝਾੜ ਹੈਗਾ, ਆਊਗਾ ਉਹ।
ਹਾਂ, ਤਾਂ ਉਹ ਆਊਗਾ ਹੀ ਆਊਗਾ।
ਵੀਰੋ, ਗਿੱਦੜਬਾਹੇ ਦੀ ਸਭ ਤੋਂ ਮਸ਼ਹੂਰ ਤੇ ਪੁਰਾਣੀ ਦੁਕਾਨ ਤੇ ਪਹੁੰਚਿਆ, ਪੰਜਾਬ ਸੀਡ ਸਟੋਰ, ਜਿੱਥੇ ਹਮੇਸ਼ਾ ਮੇਲੇ ਹੀ ਲੱਗਿਆ ਰਹਿੰਦਾ ਕਣਕ ਤੇ ਝੋਨੇ ਦੇ ਬੀਜਾਂ ਦੇ ਵਿੱਚ। ਮੈਨੂੰ ਲੱਗਦਾ ਪੰਜਾਬ ਦੇ ਵਿੱਚ ਇੱਕ ਨੰਬਰ ਤੇ ਆ ਦੁਕਾਨ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ।
ਤੇ ਆਪਾਂ ਨੂੰ ਕਿੰਨਾ ਸਮਾਂ ਹੋ ਗਿਆ ਜੀ ਇਹ ਕੰਮ ਕਰਦਿਆਂ ਨੂੰ?
ਪਰ ਘੱਟ ਤੋਂ ਘੱਟ 40-45 ਸਾਲ ਪਹਿਲਾਂ ਦੀ ਜਿਹੜੀ ਦੁਕਾਨ।
45 ਸਾਲ ਪੁਰਾਣੀ ਦੁਕਾਨ ਹੈ।
ਹਾਂ, ਹਾਂਜੀ
ਤਾਂਹੀਓ ਅੱਜ ਦੇਖ ਸਕਦੇ ਹੋ ਮੇਲੇ ਹੀ ਲੱਗਿਆ ਪਿਆ, ਕੋਈ ਕਸਟਮਰ ਤਲਵੰਡੀ ਤੋਂ, ਕੋਈ ਅਹਿਮਦਗੜ੍ਹ ਤੋਂ, ਕੋਈ ਫਾਜ਼ਿਲਕਾ ਜੀ।
ਹਾਂਜੀ ਹਾਂਜੀ, ਬਾਬੇ ਨਾਨਕ ਦੀ ਮਿਹਰ ਹੈ ਭਰਾ। ਹਾਂ,
ਤੇ ਆਪਾਂ ਪ੍ਰੋਡਕਸ਼ਨ ਸਾਰੀ ਬੀਜ ਦੀ ਆਪਣੀ ਕਰਦੇ ਹਾਂ ਜੀ।
ਆਪਣੀ ਖੁਦ ਦੀ ਪ੍ਰੋਡਕਸ਼ਨ ਹੈ।
ਤੇ ਕਿਹੜੀ ਕਿਹੜੀ ਵੈਰਾਈਟੀ ਆਪਣੇ ਕੋਲੇ ਮਿਲ ਜੂਗੀ?
ਆਪਣੇ ਕੋਲੇ ਤਕਰੀਬਨ ਪਰਮਲ ਦੀਆਂ ਸਾਰੀਆਂ ਵੈਰਾਈਟੀਆਂ, ਬਾਸਮਤੀ ਦੀਆਂ ਸਾਰੀਆਂ ਵੈਰਾਈਟੀਆਂ, ਜਿਹਨਾਂ ਸਾਰਿਆਂ ਦੀ ਆਪਣੀ ਖੁਦ ਦੀ ਪ੍ਰੋਡਕਸ਼ਨ ਹੈ।
ਠੀਕ ਹੈ ਜੀ। ਜਿਵੇਂ PR 131 ਦਾ ਬਹੁਤ ਰੌਲਾ ਚੱਲ ਰਿਹਾ ਪੰਜਾਬ ਦੇ ਵਿੱਚ।
ਹਾਂਜੀ, PR 131 ਦੀ ਡਿਮਾਂਡ ਕਾਫੀ ਹੈ ਪੰਜਾਬ ਦੇ ਵਿੱਚ, ਵੈਰਾਈਟੀ ਚੰਗੀ ਹੈ।
ਹੂੰ ਜੀ, ਉਹ ਮਿਲ ਨਹੀਂ ਰਿਹਾ ਬੀਜ।
ਹਾਂ, ਦੇਖੋ ਉਹਦੇ ਵਿੱਚ ਕਾਰਨ ਕੀ ਹੈ, ਜਿਵੇਂ ਹੁਣ ਆਪਣੀ ਕੰਪਨੀ ਕੋਲ ਤਾਂ ਪ੍ਰੋਡਕਸ਼ਨ ਹੈਗੀ, ਆਪਾਂ ਦੂਜੇ ਬਾਰੇ ਕੁਛ ਕਹਿ ਨਹੀਂ ਸਕਦੇ, ਠੀਕ ਹੈ ਨਾ।
ਹੂੰ ਹੂੰ ਠੀਕ ਹੈ, ਆਪਣੇ ਕੋਲੇ ਹੈਗੀ ਆ
ਆਪਣੇ ਕੋਲ ਹੈਗੀ, ਆਪਣੀ ਉਹਦੀ ਜ਼ਿੰਮੇਵਾਰੀ ਹੈ
ਜੀ ਬੀਜ ਦੀ ਓਰੀਜਨੈਲਿਟੀ ਦੀ।
ਓਰੀਜਨਲ ਦੀ ਪੂਰੀ।
ਠੀਕ ਹੈ, ਤੇ ਬਿੱਲ ਮਿਲਦਾ ਹਰੇਕ ਬੀਜ ਦਾ।
ਹਾਂਜੀ ਹਾਂਜੀ
ਤੇ ਇੱਕ ਤੁਸੀਂ ਆਪਣੀਆਂ ਵੈਰਾਈਟੀਆਂ ਕਹਿ ਰਹੇ ਸੀ, ਜਿਵੇਂ ਮੈਂ ਇੱਥੇ ਬੈਠਾ ਰਿਹਾ ਕਾਊਂਟਰ ਤੇ ਕਾਫੀ ਟਾਈਮ, CR 321 ਇਨ ਤੇ ਇੱਕ ਸੁਪਰ ਹੈਗੀ ਆ 212 ਸ਼ਾਇਦ CR ਦੀ, ਤੇ ਇਹਨਾਂ ਦੀ ਕਾਫੀ ਜ਼ਿਆਦਾ ਡਿਮਾਂਡ ਹੈ।
ਹਾਂਜੀ ਹਾਂਜੀ ਹਾਂਜੀ।
ਇਹ ਤੁਹਾਡੀਆਂ ਆਪਣੀਆਂ ਵੈਰਾਈਟੀਆਂ ਨੇ
ਇਹ ਜਿਹੜੀਆਂ ਆਪਣੀ ਕੰਪਨੀ ਦੀਆਂ ਜਿਹੜੀਆਂ ਰਿਸਰਚ ਵੈਰਾਈਟੀਆਂ CR 321 ਜਿਹੜੀ ਅੱਜ ਦੇ ਟਾਈਮ ਦੇ ਵਿੱਚ ਸਭ ਤੋਂ ਜ਼ਿਆਦਾ ਜ਼ਿਮੀਂਦਾਰਾਂ ਦੀ ਪਹਿਲੀ ਪਸੰਦ ਬਣੀ ਹੋਈ ਹੈ ਤੇ ਪ੍ਰੋਡਕਸ਼ਨ ਵੀ ਬਹੁਤ ਅੱਛੀ ਹੈ ਇਹਦੀ, ਖਾਸ ਕਰਕੇ ਮਾਝਾ ਦੁਆਬਾ ਏਰੀਆ ਦੇ ਵਿੱਚ ਤਾਂ ਬਹੁਤ ਹੀ ਵਧੀਆ।
ਜੀ? ਡਿਮਾਂਡ। ਇਹਦੀ ਕਿੰਨਾ ਕੁ ਝਾੜ ਆ ਜਾਂਦਾ ਜੀ?
ਇਹ ਝਾੜ 32 ਤੋਂ ਲੈ ਕੇ 38 40 ਕੁਇੰਟਲ ਤੱਕ ਦਾ ਆਇਆ ਹੈ।
40 ਕੁਇੰਟਲ 100 ਮਣ ਹੋ ਗਿਆ।
32 ਤੋਂ ਲੈ ਕੇ 38 40।
ਠੀਕ ਹੈ, 32 ਤੋਂ ਲੈ ਕੇ 40 ਕੁਇੰਟਲ 100 ਮਣ ਤੱਕ ਦਾ ਝਾੜ ਇਹਦਾ ਲਿਆ ਹੋਇਆ
ਹਾਂ, ਝਾੜ ਲਿਆ ਹੋਇਆ ਹੈ। ਇੱਕ ਇਹ ਜਿਹੜੀ ਟਾਈਮ ਹੈ ਮੀਡੀਅਮ ਡਿਊਰੇਸ਼ਨ ਦੀ ਹੈ, ਨਾ ਜ਼ਿਆਦਾ ਘੱਟ ਟਾਈਮ ਲੈਂਦੀ ਹੈ, ਨਾ ਜ਼ਿਆਦਾ ਵੱਧ ਟਾਈਮ ਲੈਂਦੀ ਹੈ।
ਜੀ। ਇਹਦਾ ਲਵਾਈ ਦਾ ਸਹੀ ਜਿਹਾ ਸਮਾਂ ਕੀ ਹੈ?
ਇਹਦਾ 20 ਮਈ ਤੋਂ ਲੈ ਕੇ ਤੁਸੀਂ 30 ਮਈ ਤੱਕ ਇਹਦੀ ਜਿਹੜੀ ਪਨੀਰੀ ਲਾ ਸਕਦੇ ਹੋ।
ਹੁਣ ਪਨੀਰੀ ਲਾਉਣ ਦਾ ਸਮਾਂ ਤੇ 20 ਮਈ ਤੋਂ ਲੈ ਕੇ ਹਲੇ ਆਉਣ ਵਾਲਾ ਸਮਾਂ।
ਹਾਂ, ਪਨੀਰੀ ਲਾਉਣ ਦਾ ਸਮਾਂ।
ਤੇ ਇਹ ਟਰਾਂਸਪਲਾਂਟ ਕਦੋਂ ਕਰਨੀ ਹੈ?
ਟ੍ਰਾਂਸਪਲਾਂਟ ਪਰ 20 ਜੂਨ ਨੂੰ, ਜਿਹੜੀ ਤਰੀਕ ਨੂੰ ਪਨੀਰੀ ਲਾਉਣੀ ਹੈ ਉਸੇ ਤਰੀਕ ਨੂੰ ਟ੍ਰਾਂਸਪਲਾਂਟ ਹੋ ਜਾਂਦੀ ਅਗਲੇ ਮਹੀਨੇ।
ਠੀਕ ਹੈ। ਵੀ ਜਿਵੇਂ ਹੁਣ ਪੀਲੀ ਪੂਸਾ, ਡੋਗਰ ਪੂਸਾ, ਉਹ ਵੈਰਾਈਟੀਆਂ ਤੇ ਬੈਨ ਜਾਂ ਕਤਰਾਉਂਦੇ ਨੇ ਜ਼ਿਮੀਂਦਾਰ ਲਾਉਣ, ਉਹਨਾਂ ਦੀ ਜਗ੍ਹਾ ਤੇ ਲਾ ਸਕਦੇ ਹਾਂ।
ਹਾਂਜੀ ਹਾਂਜੀ ਹਾਂਜੀ, ਇਹ ਲਾ ਸਕਦੇ ਆ। ਅੱਜ ਜਿਹੜਾ ਇੱਥੇ 321 ਦਾ ਮੇਨ ਕਾਰਨ ਜਿਹੜਾ ਵਿਕਣ ਦਾ ਇਹ ਵੀ ਹੈ ਵੀ ਲੋਕਾਂ ਨੇ ਜਿਹੜਾ ਪੀਲਾ ਪੂਸਾ, ਜਿਹੜੀਆਂ ਲੌਂਗ ਡਿਊਰੇਸ਼ਨ ਵਾਲੀਆਂ ਵੈਰਾਈਟੀਆਂ ਹੈ, ਉਹਨਾਂ ਦੀ ਜਗ੍ਹਾ ਇਸ ਵੈਰਾਈਟੀ ਨੂੰ ਤਰਜੀਹ ਦਿੱਤੀ ਹੈ।
ਠੀਕ ਹੈ।
ਹਾਂ, ਪ੍ਰੋਡਕਸ਼ਨ ਝਾੜ ਬਹੁਤ ਵਧੀਆ ਹੈ, ਬਿਮਾਰੀ ਕੋਈ ਹੈ ਨਹੀਂ।
ਤੇ ਬਾਕੀ ਪਰਮਲ ਵੈਰਾਈਟੀ ਆ ਵਿਕਣ ਦੀ
ਪਰਮਲ ਵੈਰਾਈਟੀ ਹੈ, ਹਾਂ, ਵਿਕਣ ਦੇ ਵਿੱਚ ਕੋਈ ਦਿੱਕਤ ਨਹੀਂ, 1% ਵੀ ਦਿੱਕਤ ਨਹੀਂ।
1% ਦਿੱਕਤ। ਤੇ ਇਹਦਾ ਕੱਦ ਵਗੈਰਾ ਕਿੰਨਾ ਕੁ ਰਹਿੰਦਾ, ਡਿੱਗਣ ਦੀ ਸਮੱਸਿਆ?
ਨਾ ਡਿੱਗਦਾ ਵੀਰੇ, ਮੀਡੀਅਮ ਕਰਦਾ।
ਠੀਕ ਹੈ।
ਹਾਂਜੀ ਹਾਂ,
CR 321 ਤੇ ਜਿਹੜੀ
CR 321 ਤੇ ਸੁਪਰ ਜਿਹੜੀ CR 212, ਉਹ ਤਾਂ ਆਪਣੀ ਪਹਿਲਾਂ ਤੋਂ ਚੱਲ ਹੀ ਰਹੀ ਹੈ।
ਉਹਦਾ ਕੀ ਫਰਕ ਹੈ ਇਹਦੇ ਨਾਲੋਂ?
ਇਹਦੇ ਨਾਲ ਇੱਕ ਤਾਂ ਉਹਦਾ ਟਾਈਮ 10-15 ਦਿਨ ਵੱਧ ਹੈ। ਇੱਕ ਉਹ 1 ਨੰਬਰ ਤੋਂ ਲੈ ਕੇ 3 3.5 ਨੰਬਰ ਪਾਣੀ ਤੱਕ ਹੋ ਜਾਂਦੀ।
ਠੀਕ ਆ, ਵੀ ਉਹ ਜਿੰਨੇ ਮਰਜ਼ੀ ਮਾੜੇ ਤੋਂ ਮਾੜੇ ਪਾਣੀ ਚ।
ਜਿੰਨੇ ਮਰਜ਼ੀ ਜਿਹੜੇ ਲੋਕ ਹਾਈਬ੍ਰਿਡ ਲਾਉਂਦੇ ਆ, ਮੈਂ ਤਾਂ ਕਹਿੰਦਾ ਹਾਈਬ੍ਰਿਡ ਦੀ ਨਾਲ ਤਾਂ ਵਿਕਣ ਦੇ ਵਿੱਚ ਦਿੱਕਤ ਹੈ ਵੀ ਇਹ ਸੁਪਰ CR 212 ਹੀ ਲਾਉਣ, ਚਾਹੇ ਉਹਦੇ ਨਾਲ 5 ਮਣ ਘੱਟ ਹੋ ਜੇ, ਪਰ ਵਿਕਣ ਦੇ ਵਿੱਚ ਤਾਂ ਕੋਈ ਦਿੱਕਤ ਨਹੀਂ।
ਠੀਕ ਹੈ। ਨਾਲੇ ਹਾਈਬ੍ਰਿਡ ਨਹੀਂ, ਪਰਮਲ ਝੋਨਾ।
ਪਰਮਲ ਝੋਨਾ, ਨਾਲੇ ਕੋਈ ਬਿਮਾਰੀ ਨਹੀਂ।
ਠੀਕ ਹੈ।
ਹਾਂਜੀ ਹਾਂ, ਡਿੱਗਦਾ ਨਹੀਂ।
ਤੇ ਇਹ ਮਾੜੇ ਪਾਣੀ ਦੇ ਵਿੱਚ 212 ਕਿੰਨਾ ਕੁ ਝਾੜ ਦੇ ਜਾਂਦੀ?
ਮੰਨ ਕੇ ਚੱਲੋ 80 85 ਬੰਦਾ ਆ ਜਾਂਦਾ ਮਾੜੇ ਪਾਣੀ 'ਚ।
ਮਾੜੇ ਪਾਣੀ 'ਚ ਵੀ?
ਮਾੜਾ ਪਾਣੀ ਮਤਲਬ 3 3.5 ਨੰਬਰ ਤਾਈਂ।
ਹੂੰ
ਹੁਣ ਜੇ ਇੱਕ ਬੰਦੇ ਨੇ ਕਿਤੇ ਜਮਾਂ ਲਾਈ ਜਿਹਦੀ ਘੁੱਟ ਹੀ ਨਹੀਂ ਭਰੀ ਦੀ, ਉਹਦੀ ਤਾਂ ਆਪਣੀ ਜਵਾਬਦੇਹੀ ਨਹੀਂ ਨਾ ਵੀਰ ਜੀ।
ਹੂੰ ਹੂੰ ਹਾਂ, ਉੱਥੇ ਆਪਾਂ ਕਹਿ ਨਹੀਂ ਸਕਦੇ ਕੁਛ।
ਹਾਂਜੀ ਹਾਂ,
ਬਿਲਕੁਲ, ਮਤਲਬ ਵੀ ਉੱਥੇ ਵੀ ਕੁਛ ਨਾ ਕੁਛ ਆਊਟਪੁੱਟ ਦੇਊਗਾ ਹਲਕਾ।
ਆ ਦੇਊਗਾ, ਪਰ ਜਿੰਨਾ ਕੋਈ ਮਾੜੇ ਜ਼ਿਆਦਾ ਤੋਂ ਜ਼ਿਆਦਾ ਮਾੜੇ ਚ ਲਾਉਂਗੇ, ਝਾੜ ਘੱਟ ਜੂਗਾ।
ਹੂੰ ਹੂੰ ਬਾਕੀ ਜਿਵੇਂ ਬਾਸਮਤੀਆਂ ਨੇ 1847 ਹੋ ਗਿਆ ਜਾਂ 85 86।
ਹਾਂਜੀ ਹਾਂ, ਸਾਰੀਆਂ ਵੀਰੇ 1847, 1885 ਤੇ ਇੱਕ ਹੋਰ ਵੈਰਾਈਟੀ ਪੂਸਾ ਯੂਨੀਵਰਸਿਟੀ ਦਿੱਲੀ ਨੇ ਰਿਲੀਜ਼ ਕੀਤੀ ਹੈ 1985, ਜਿਹੜੀ ਉਹ DSR ਵਾਸਤੇ ਹੈ, ਹਰਬੀਸਾਈਡ ਟੋਲਰੈਂਟ ਹੈ।
ਹਾਂਜੀ ਹਾਂਜੀ। ਹਰ ਵੀ। ਹਾਂਜੀ ਹਾਂਜੀ, ਪਰਸੂਟ ਦੀ ਸਪਰੇਅ ਹੋ ਜਾਂਦੀ,
ਉਹਦੇ ਤੁਸੀਂ ਕੋਈ ਤੁਸੀਂ ਕੱਖਾਂ ਵਾਲੀ ਸਪਰੇਅ ਨਹੀਂ ਪਾਉਣੀ ਦੂਜੀ, ਕੱਲੀ ਪ੍ਰਚੂਟ ਦੀ ਕਰ ਦੇਣੀ 20-25 ਦਿਨ ਬਾਅਦ, ਉਹ ਵੀ ਮਿਲ ਜੂਗੀ।
ਉਹ ਵੀ ਮਿਲੂਗੀ ਜੀ।
ਉਹ ਵੀ ਮਤਲਬ ਹੈ ਜੇ ਕੋਈ ਥੋੜ੍ਹਾ ਬਹੁਤ, ਹਾਂ, ਕੋਈ ਜ਼ਿਆਦਾ ਨਹੀਂ, ਥੋੜ੍ਹਾ ਬਹੁਤ।
ਠੀਕ ਹੈ, ਥੋੜ੍ਹਾ ਬਹੁਤਾ ਉਹ ਵੀ ਟਰਾਇਲ ਲਈ ਮਿਲ ਸਕਦਾ। ਤੇ ਬਾਕੀ ਜਿਹੜੇ ਚੱਲ ਰਹੇ ਨੇ ਜਿਵੇਂ 17 18 11 21 15 09, ਇਹਨਾਂ ਦੀ ਕੋਈ ਦਿੱਕਤ ਨਹੀਂ?
ਇਹਨਾਂ ਦੀ ਕੋਈ ਦਿੱਕਤ ਨਹੀਂ।
ਜਿਵੇਂ ਕਾਫੀ ਸਮੇਂ ਤੋਂ ਇੱਥੇ ਬੈਠੇ ਹਾਂ ਜੀ, ਦੇਖਦੇ ਹਾਂ ਵੀ ਇੱਥੇ ਰਸ਼ ਬਹੁਤ ਜ਼ਿਆਦਾ ਤੇ ਲੋਕ ਆ ਵੀ ਬਹੁਤ ਦੂਰੋਂ। ਜਿਵੇਂ ਮਲੇਰਕੋਟਲਾ ਸਾਡੇ ਸੰਗਰੂਰ ਦੇ ਵਿੱਚ ਕਿੱਥੇ ਆ ਸ਼ਹਿਰ, ਤੇ ਰਾਜਪੁਰਾ ਵੀ, ਇੰਨੇ ਸ਼ਹਿਰ ਰਾਹਾਂ ਦੇ ਵਿੱਚ ਲੱਗਦੇ ਨੇ, ਤਲਵੰਡੀ ਤੋਂ ਕੋਈ ਫਾਜ਼ਿਲਕੇ ਤੋਂ, ਇੱਥੇ ਹੀ ਕਸਟਮਰ ਚੱਲ ਕੇ ਆਉਂਦਾ ਏਡੀ ਏਡੀ ਦੂਰੋਂ, ਵੀ ਇਹਦਾ ਕੀ ਕਾਰਨ?
ਹਾਂਜੀ ਹਾਂਜੀ, ਇਹਦਾ ਵੀਰ ਜੀ ਇੱਕ ਤੁਹਾਨੂੰ ਮੈਂ ਦੱਸਦਾ, ਇਹ ਤਾਂ ਇਕੱਲੇ ਤੁਸੀਂ ਪੰਜਾਬ ਦਾ ਨਾਮ ਹੀ ਲਿਆ ਹੈ।
ਹੂੰ ਹੂੰ ਜੀ ਜੀ।
ਹਰਿਆਣਾ, ਰਾਜਸਥਾਨ, ਉੱਤਰਾਖੰਡ, ਯੂਪੀ, ਇੱਥੋਂ ਤੱਕ ਦੇ ਜਿਹੜੇ ਫਾਰਮਰ ਸਾਡੇ ਕੋਲ ਸੀਡ ਲੈਣ ਇੱਥੇ ਆਉਂਦਾ ਚੱਲ ਕੇ, ਉਹ ਇਕੱਲਾ ਬੀਜ ਲੈਣ ਵਾਸਤੇ।
ਇੱਥੇ ਆਉਂਦਾ ਚੱਲ ਕੇ। ਕਿਉਂ ਇੱਥੇ ਹੀ ਕਿਉਂ?
ਉਹ ਪਤਾ ਕਿਉਂ ਆਉਂਦਾ?
ਹੂੰ
ਜਦੋਂ ਉਹਨੇ ਪਤਾ ਵੀ ਮੈਂ ਹੁਣ ਝੋਨਾ ਬੀਜਣਾ, ਫਸਲ ਕਰਨੀ ਹੈ, ਉਹ ਜਦੋਂ ਫਸਲ ਬੀਜਦਾ, ਪਨੀਰੀ ਬੀਜੂ, ਉਹਦੀ ਇੱਕ ਆਸ ਹੁੰਦੀ ਹੈ ਵੀ ਮੈਂ ਜਾਂ ਕੋਈ ਕੁੜੀ ਦਾ ਵਿਆਹ ਕਰੂੰਗਾ ਜਾਂ ਮੈਂ ਕੋਈ ਮਕਾਨ ਪਾਊਂਗਾ ਜਾਂ ਮਤਲਬ ਕੁਛ ਹੋਰ ਕਰੂੰ, ਕੋਈ ਨਾ ਕੋਈ ਆਸ ਹੈ।
ਹੂੰ ਠੀਕ ਹੈ। ਹੂੰ ਹੂੰ ਹੂੰ
ਤੇ ਉਹ ਆਸ ਲੈ ਕੇ ਇੱਥੇ ਆਉਂਦੇ ਆ Punjab Beej Bhandaar ਤੇ, ਤੇ ਉਹਨਾਂ ਦੀ ਜਿਹੜੀ ਉਹ ਆਸ ਹੈ ਨਾ, ਆਸ ਉਹਦੀ ਟੁੱਟਦੀ ਨਹੀਂ, ਉਹ ਹਾਂ ਪੂਰੀ ਹੁੰਦੀ ਹੈ।
ਬਿਲਕੁਲ ਜੀ। ਜੀ। ਪੂਰੀ ਹੁੰਦੀ ਹੈ। ਜੇ ਮਤਲਬ CR 321 ਦਾ ਕਹੇ ਤਾਂ ਵੀ 32 ਤੋਂ 40 ਕੁਇੰਟਲ ਚ ਝਾੜ ਹੈਗਾ, ਆਊਗਾ ਉਹ, ਇਹ ਜ਼ਿੰਮੇਵਾਰੀ ਆਪਣੀ।
ਹਾਂ, ਤਾਂ ਉਹ ਆਊਗਾ ਹੀ ਆਊਗਾ। ਹਾਂ, ਪਰ ਬਟ ਇਹ ਹੈ, ਮੈਂ ਹਰੇਕ ਵੀਡੀਓ ਦੇ ਵਿੱਚ ਇਹੀ ਕਹਿਣਾ ਹੈ ਵੀ ਬੀਜ ਸਾਤੋਂ ਫੇਰ ਲੈ ਕੇ ਜਾਇਓ ਜੇ ਸਾਡੇ ਨਾਲ ਕੰਟੈਕਟ 'ਚ ਰਹਿਣਾ, ਕਿਉਂਕਿ ਅੱਜ ਵਾਲੀ ਜਿਹੜੀ ਖੇਤੀ ਹੈ ਟੈਕਨੀਕਲ ਹੀ ਰਹਿ ਗਈ।
ਹੂੰ ਅੱਛਾ। ਹੂੰ
ਆਪਣਾ ਜ਼ਿਆਦਾਤਰ ਜ਼ਿਮੀਂਦਾਰਾਂ ਦਾ ਜਿਹੜਾ ਰੁਝਾਨ ਹੁੰਦਾ ਹੈ ਵੀ ਨਹੀਂ ਝੋਨਾ ਚੱਲਿਆ, DAP ਮਾਰੋ, ਯੂਰੀਆ ਮਾਰੋ, ਠੀਕ ਹੈ ਨਾ।
ਹੂੰ ਹੂੰ ਬਿਲਕੁਲ
ਉਸ ਤਰੀਕੇ ਨਾਲ ਫਸਲਾਂ ਜਿਹੜੀਆਂ ਅੱਜ ਕੱਲ੍ਹ ਨਹੀਂ ਹੁੰਦੀਆਂ, ਇਹਨੂੰ ਟੈਕਨੀਕਲ ਤਰੀਕੇ ਨਾਲ ਫਸਲ ਨੂੰ ਲੈਣਾ ਪੈਣਾ।
ਠੀਕ। ਵੀ ਆਪਣਾ ਸਿਰਫ ਬੀਜ ਵੇਚਣ ਤੱਕ ਮਸਲਾ ਨਹੀਂ ਹੈਗਾ, ਤੁਸੀਂ ਪ੍ਰੋਪਰ ਗਾਈਡੈਂਸ ਦਿੰਦੇ ਹੋ ਬਾਅਦ ਚੋਂ।
ਹਾਂਜੀ ਹਾਂਜੀ ਹਾਂ, ਪ੍ਰੋਪਰ ਗਾਈਡੈਂਸ ਦਿੰਦੇ ਆ। ਚਾਹੇ ਸਾਥੋਂ ਕੋਈ 5 ਕਿਲੋ ਬੀਜ ਵੀ ਲੈ ਕੇ ਨਾ, ਮੰਨ ਲਓ ਉੱਤਰਾਖੰਡ ਦਾ ਬੰਦਾ, ਤੇ ਅਸੀਂ 5 ਕਿਲੋ ਬੀਜ ਖਾਤਰ ਉਹਦੇ ਖੇਤ ਜਾਵਾਂਗੇ।
ਹੂੰ ਠੀਕ ਹੈ।
ਹਾਂ, ਕੋਈ ਐ ਨਹੀਂ ਵੀ 5 ਕਿਲੋ ਲੈ ਕੇ ਗਿਆ, ਨਹੀਂ ਜਾਵਾਂਗੇ।
ਵੀ ਜੇ ਕੋਈ ਜਿਵੇਂ ਪਿਛਲੇ ਤੋਂ ਪਿਛਲੇ ਸਾਲ ਬੌਣੇ ਬੂਟੇ ਦੀ ਬਹੁਤ ਜ਼ਿਆਦਾ ਸਮੱਸਿਆ ਆ ਗਈ ਤੀ, ਵੀ ਉੱਥੇ ਜੇ ਕੋਈ ਇਹੋ ਜਿਹੀ ਮਹਾਂਮਾਰੀ ਖੇਤ ਦੇ ਵਿੱਚ ਆਉਂਦੀ ਹੈ ਤਾਂ ਤੁਸੀਂ ਖੇਤ ਦੇ ਵਿੱਚ ਜਾਓਗੇ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜਾਵਾਂਗੇ। ਇਹ ਵੀ ਜਿਹੜੀ ਆਈ ਸੀ ਨਾ, ਜਿਹੜੀ PR 131 variety ਹੈ, ਉਹਨੂੰ ਇਹ ਬਿਮਾਰੀ ਜਿਹੜੀ ਇਹਨੂੰ ਫਾਈਟੋਪਲਾਜ਼ਮਾ ਦੀ ਬਿਮਾਰੀ ਕਹਿੰਦੇ ਆ, 131 ਤੇ ਜ਼ਿਆਦਾ ਇੱਕ ਵਾਰੀ ਬਦਨਾਮ ਹੋ ਗਈ, ਪਰ ਪਿਛਲੇ ਗੇੜੇ ਇਹ 'ਤੇ ਬਿਮਾਰੀ ਆਈ ਪਰ ਘੱਟ ਆਈ, ਠੀਕ ਹੈ ਨਾ।
ਹੂੰ ਹਾਂ ਹਾਂ, ਉਹਦੇ ਕਰਕੇ ਬਦਨਾਮ ਹੋ ਗਈ ਸੀ। ਹੂੰ
ਜਿਹੜੀ ਉਹ ਬਿਮਾਰੀ ਆਉਂਦੀ ਹੈ ਉਹਦੇ ਵਾਸਤੇ ਇੱਕ ਮਤਲਬ ਦਵਾਈ ਆਪਣੇ ਕੋਲ, ਉਹਦੀ ਜਿਹੜੀ ਪਨੀਰੀ 'ਤੇ 2 ਵਾਰੀ ਸਪਰੇਅ ਕਰਨੀ ਹੈ, ਤਾਂ ਉਸ ਤੋਂ ਕੁਛ ਨਾ ਕੁਛ ਬਚਾਅ ਹੋ ਸਕਦਾ,
ਠੀਕ ਹੈ, ਠੀਕ, ਕੰਟਰੋਲ ਹੋ ਜੂਗਾ।
ਮਤਲਬ ਕੁਛ ਨਾ ਕੁਛ ਬਚਾਅ ਕਰ ਸਕਦੇ ਹਾਂ।
ਹੂੰ। ਤੇ ਜਿਵੇਂ ਇੱਕ ਮੂੰਗੀ ਤੇ ਮੱਕੀ, ਇਹਨਾਂ ਫਸਲਾਂ ਦਾ ਵੀ ਪੰਜਾਬ ਦੇ ਵਿੱਚ ਕਾਫੀ ਕਰੇਜ ਆ, ਮਾਲਵੇ ਏਰੀਏ ਦੇ ਵਿੱਚ। ਇਹ ਉੱਥੇ ਫਿਰ ਕਿਹੜੀ ਝੋਨੇ ਦੀ ਵੈਰਾਈਟੀ ਆਪਾਂ ਰეკਮੈਂਡ ਕਰਦੇ ਹਾਂ?
ਦੇਖੋ, ਉਹ ਥੋੜ੍ਹਾ ਡਿਪੈਂਡ ਕਰਦਾ ਤੁਹਾਡਾ ਜੁਲਾਈ ਦੇ ਵਿੱਚ ਵਾਹਣ ਕਿਹੜਾ
ਹਾਂ, ਜੁਲਾਈ ਦੇ ਵਿੱਚ, ਮਤਲਬ 10 ਜੁਲਾਈ ਤੋਂ ਲੈ ਕੇ 20-25 ਜੁਲਾਈ ਤੱਕ, ਅਗਸਤ ਤੱਕ ਹੀ ਕਹਿ ਲਓ।
ਇਹ ਦੇਖੋ, ਜੇ ਤਾਂ 15-20 ਜੁਲਾਈ ਤੋਂ ਬਾਅਦ ਤੁਹਾਡਾ ਖੇਤ ਵਿਹਲਾ ਹੁੰਦਾ ਤਾਂ ਸਭ ਤੋਂ ਵਧੀਆ ਜਿਹੜੀ ਕਿਸਮ ਹੈਗੀ PR 126, ਠੀਕ ਹੈ, ਜਾਂ ਇੱਕ ਗੋਲਡਨ 009 ਬਾਸਮਤੀ ਹੈ, ਉਹ ਵੀ ਬਹੁਤ ਵਧੀਆ।
ਹੂੰ ਠੀਕ ਹੈ। ਹੂੰ
ਗੋਲਡਨ 009 ਜਿਹੜੀ ਬਾਸਮਤੀ ਹੈ ਨਾ, ਇੱਕ ਉਹ ਆਲੂਆਂ ਵਾਲੇ ਵਾਹਣ ਵਾਸਤੇ ਵੀ ਬਹੁਤ ਵਧੀਆ। ਜੇ ਕਿਸੇ ਨੇ ਅਗੇਤੀ ਸਬਜ਼ੀ ਲਾਉਣੀ ਹੁੰਦੀ ਹੈ, ਆਲੂ ਅਗੇਤੇ ਲਾਉਣੇ ਹੁੰਦੇ ਆ, ਤਾਂ ਉਹ ਬਾਸਮਤੀ ਦੀ ਵੈਰਾਈਟੀ ਉਹ ਲਾ ਸਕਦੇ ਆ।
ਹੂੰ ਤੇ ਇਹ ਜਿਹੜੀ ਨਵੀਂ ਵੈਰਾਈਟੀ ਹੈ ਗੋਲਡਨ, ਇਹਦਾ ਕਿੰਨਾ ਟਾਈਮ ਪੀਰੀਅਡ ਕਿੰਨਾ ਜੀ?
125 ਦਾ seed to seed, seed to seed, seed to seed 125 ਵਿੱਚੇ ਪਨੀਰੀ।
125 seed to seed, ਵਿੱਚੇ ਪਨੀਰੀ।
ਹੁਣ 1985 ਆਈ ਹੈ, ਉਹਦੇ 118 ਦੇਣੀ ਹੈ।
ਹੂੰ ਈਲਡ ਕਿੰਨੀ ਆ ਜਾਂਦੀ ਹੈ ਗੋਲਡਨ ਦੀ?
ਇਹ ਉਹਦੀ ਜਿਹੜੀ 23-24 ਕੁਇੰਟਲ ਤੋਂ ਲੈ ਕੇ 27-28 ਕੁਇੰਟਲ ਤੱਕ,
27-28 ਕੁਇੰਟਲ ਤੱਕ ਝਾੜ ਦੇ, 23-24 ਮਿਨੀਮਮ।
27-28 ਕੁਇੰਟਲ ਤੱਕ। ਹਾਂਜੀ ਹਾਂ, ਕੋਈ ਬਿਮਾਰੀ ਹੈ ਨਹੀਂ।
ਠੀਕ ਹੈ।
ਹਾਂ, ਮੇਨ ਗੱਲ ਤਾਂ ਇਹਨੂੰ ਬਿਮਾਰੀ ਹੈ ਨਹੀਂ, ਨਾ ਕੋਈ ਝੰਡਾ ਪੱਤਾ ਕੱਢਦੀ ਹੈ, ਨਾ ਕੋਈ ਉਹਨੂੰ ਗਰਦਨ ਮਰੋੜ ਹੈ।
ਨਹੀਂ, ਝੰਡੇ ਪੱਤੇ ਦਾ ਕਿਵੇਂ ਕਹਿ ਸਕਦੇ ਤੁਸੀਂ?
ਕਹਿ ਸਕਦੇ 1847 ਨੂੰ ਆਉਂਦਾ, 1885 ਨੂੰ ਆਉਂਦਾ।
ਨਹੀਂ ਆਉਂਦਾ, ਬਹੁਤ ਘੱਟ ਆਉਂਦਾ। 18 ਉਹ ਤਾਂ DSR ਹੈ। ਨਹੀਂ,
ਨਹੀਂ, 1885 ਜਿਹੜੀ 1121 ਦੀ ਸੋਧ ਹੈ, ਨਹੀਂ ਆਉਂਦਾ ਉਹਨਾਂ ਨੂੰ।
ਹਾਂ ਹਾਂ, ਉਹਨੂੰ ਆਉਂਦਾ ਪਰ ਬਹੁਤ ਘੱਟ ਆਉਂਦਾ, ਨਾ ਨਾ ਮਾਤਰ ਵੀ ਇੱਕ ਦੋ ਬੂਟੇ ਉਹਨੂੰ ਆਪਾਂ ਕਹਾਂਗੇ ਨਹੀਂ ਵੀ ਆਇਆ।
ਹਾਂ, ਨਾ ਮਾਤਰ, ਮਤਲਬ ਨਾ ਮਾਤਰ ਹੀ। ਹਾਂ ਹਾਂ, ਕਹਾਂਗੇ ਨਹੀਂ। ਹਾਂ, ਉਹੀ ਗੱਲ ਇਹਦਾ ਗੋਲਡਨ 009 ਦਾ।
ਇਹਨੂੰ ਝੰਡੇ ਦੇ ਰੋਗ ਦੀ ਸਮੱਸਿਆ।
ਹਾਂਜੀ ਹਾਂ, ਪਿਛਲੇ ਸਾਲ 1% ਵੀ ਨਹੀਂ ਹੈ।
ਇੱਕ ਤੁਹਾਡੇ ਲਵੇ ਹੋਰ ਸੁਣਿਆ ਵੀ ਮੁੱਛਲ ਦੇ ਵਿੱਚ ਤੁਹਾਡੇ ਲਵੇ ਇਹੋ ਜਿਹੀ ਵੈਰਾਈਟੀ ਹੈ ਜਿਹਨੂੰ ਝੰਡਾ ਪੱਤਾ ਆਉਂਦਾ ਹੀ ਨਹੀਂ।
ਹਾਂ, ਉਹ ਐਜ਼ ਏ ਟਰਾਇਲ ਦੇ ਰਹੇ ਹਾਂ, ਥੋੜ੍ਹਾ ਥੋੜ੍ਹਾ ਐਜ਼ ਏ ਟਰਾਇਲ ਦੇ ਰਹੇ ਹਾਂ।
ਠੀਕ ਹੈ।
ਅਗਲੇ ਸਾਲ ਵੀ ਸਾਡੀ ਕੋਸ਼ਿਸ਼ ਹੈ, ਮਤਲਬ ਅਸੀਂ ਕੋਈ ਇੱਕ ਜਿਵੇਂ 1401 ਦੀ ਵਜਾਨ ਜ਼ਿਆਦਾ ਹੁੰਦੀ ਹੈ, ਉਹਦੇ 'ਚੋਂ ਇਸ ਵਾਰ ਅਸੀਂ ਪ੍ਰੋਡਕਸ਼ਨ ਕਰਾਂਗੇ ਅਤੇ ਜ਼ਿਮੀਂਦਾਰਾਂ ਨੂੰ ਵਿਖਾਵਾਂਗੇ।
ਹੂੰ ਜੀ। ਹੂੰ
ਉਹ ਜੇ ਜ਼ਿਮੀਂਦਾਰ ਉਹਨੂੰ ਪਸੰਦ ਕਰਨਗੇ ਤਾਂ ਅੱਗੇ ਅਸੀਂ ਉਹਦਾ ਬੀਜ ਦੇਵਾਂਗੇ, ਨਹੀਂ ਭਾਈ ਨਹੀਂ, ਹਜੇ ਤਾਈਂ ਕੋਈ ਨਾ।
ਕੀ ਨਾਮ ਕੀ ਦੱਸ ਸਕਦੇ ਹੋ? ਠੀਕ ਹੈ, ਠੀਕ ਵੀ ਇੱਕ ਉਹ ਟਰਾਇਲ ਵੈਰਾਈਟੀ ਆ।
ਹਾਂਜੀ ਹਾਂ, ਇੱਕ ਉਹ ਟਰਾਇਲ ਵਰੇ। ਹਾਂਜੀ ਹਾਂ,
ਠੀਕ ਹੈ, ਠੀਕ ਹੈ। ਤੇ ਬਾਕੀ ਜਿਵੇਂ ਪਰਮਲ ਬਾਸਮਤੀ ਦੇ ਸਾਰੇ ਸੀਡ, ਤੇ ਇਹ ਵੀ ਨਹੀਂ ਸੀਡ ਲੈ ਕੇ ਪ੍ਰੋਪਰ ਗਾਈਡ,
ਹਾਂਜੀ, ਫੁੱਲ ਜਿੱਦੇ ਦਾਣਾ ਸੈੱਟ ਤਾ ਅਤੇ ਜਿੰਨੇ ਚਿਰ ਦਾਣੇ ਟਰਾਲੀ 'ਚ ਨਹੀਂ ਪੈਂਦੇ ਉੱਥੋਂ ਤੱਕ ਦੀ ਸਾਡੀ ਉਹ ਹੋਏਗੀ, ਮਤਲਬ ਅਸੀਂ ਉਹਦੀ ਮਤਲਬ ਕੇਅਰ ਅਸੀਂ ਕਰਵਾਉਣੀ ਹੈ ਜ਼ਿਮੀਂਦਾਰ।
ਤੇ ਬਿੱਲ ਮਿਲੂਗਾ ਪੱਕਾ? ਹੂੰ ਹੂੰ ਠੀਕ ਹੈ ਜੀ।
ਹਾਂ
ਤੇ ਰੇਟ ਦਾ ਤਾਂ ਮੈਨੂੰ ਲੱਗਦਾ ਦੁਕਾਨ ਤੇ ਇਕੱਠ ਦੇਖ ਕੇ ਅੰਦਾਜ਼ਾ ਲਾ ਸਕਦੇ ਹਾਂ ਵੀ ਜੇ ਰੇਟ ਵਾਜਬ ਹੋਣਗੇ
ਹਾਂ ਹਾਂ, ਉਹ ਤੁਸੀਂ ਦੇਖ ਹੀ ਲਿਆ।
ਤਾਂ ਹੀ ਇੰਨਾ ਰਸ਼ ਹੁੰਦਾ, ਕਿਉਂਕਿ ਜੇ ਰੇਟ ਜ਼ਿਆਦਾ ਹੋਣਗੇ ਜਾਂ ਐਵੇਂ ਗੱਲ ਵੱਢੀ ਜਾਓਗੇ ਫਿਰ ਇੰਨਾ ਕਸਟਮਰ ਨਹੀਂ।
ਹਾਂਜੀ ਹਾਂਜੀ ਹਾਂ, ਨਹੀਂ ਉਹ ਯਾਰ ਮੇਰੀ ਗੱਲ ਤੁਸੀਂ ਇੱਕ ਵਾਰੀ ਵੱਢ ਸਕਦੇ ਹੋ।
ਹੂੰ
ਇਹ ਜਿਹੜੇ ਜ਼ਿਮੀਂਦਾਰ ਕਿਸਾਨ ਬੈਠੇ ਆ ਇੱਥੇ, ਇਹਨਾਂ ਤੋਂ ਜੇ ਆਪਾਂ ਇਹਨੂੰ ਵਾਜਿਬ ਰੇਟ ਦੇਵਾਂਗੇ ਤਾਂ ਸਾਰੀ ਉਮਰ ਵਾਸਤੇ ਜੁੜਨਗੇ।
ਠੀਕ ਹੈ,
ਜੇ ਆਪਾਂ ਇਹਨੂੰ ਗੱਲ ਵੱਢਾਂਗੇ ਬਈ ਇੱਕ ਸਾਲ ਆਉਣਗੇ, ਦੂਜੇ ਸਾਲ ਕੋਈ ਨਹੀਂ ਆਉਂਦਾ, ਹੈ ਨਹੀਂ।
ਬਿਲਕੁਲ ਜੀ, ਬਿਲਕੁਲ ਜੀ।
ਹਾਂ, ਇਹ ਗੱਲ ਆ ਭਰਾ।
ਸੋ ਇਹ ਗੱਲਾਂ ਨੇ ਜੀ ਗਿੱਦੜਬਾਹਾ ਦੇ ਵਿੱਚ। ਆਪਣਾ ਇੱਕ ਵਾਰੀ ਐਡਰੈਸ ਦੱਸ ਦਿਓ।
ਇਹ ਜਿਹੜੀ ਗਿੱਦੜਬਾਹਾ ਦੇ ਵਿੱਚ ਗੁੜ ਬਾਜ਼ਾਰ ਹੈ, ਗੁੜ ਬਾਜ਼ਾਰ ਦੇ ਵਿੱਚ Punjab Beej Bhandaar.
ਹੂੰ ਜੀ।
ਕਈ ਬੰਦੇ ਪੰਜਾਬ ਸੀਡ ਸਟੋਰ ਕਹਿ ਦਿੰਦੇ ਆ, ਉਹ ਨਹੀਂ, Punjab Beej Bhandaar ਦਾ ਪ੍ਰੋਪਰ ਨਾਮ ਲੈਣਾ।
ਹੂੰ Punjab Beej Bhandaar, ਨੰਬਰ ਸਕਰੀਨ 'ਤੇ ਚੱਲ ਜਾਣਗੇ
ਹਾਂ, ਅਤੇ ਨੰਬਰ ਆਪਾਂ ਦੇ ਦਿੰਦੇ ਹਾਂ ਤੁਹਾਨੂੰ ਉਹ। ਹਾਂ, ਅਤੇ ਉਹ ਫੋਨ ਕਰਕੇ ਪੁੱਛ ਲੈਣ ਜੇ ਕਿਸੇ ਨੂੰ ਕੋਈ ਨਾ ਪਤਾ ਲੱਗੇ।
ਜੀ।
ਹਾਂਜੀ,
ਸੋ ਬਹੁਤ ਬਹੁਤ
ਅਤੇ ਜਿਹੜਾ ਇੱਕ ਤੇ ਮੈਂ ਹੋਰ ਕਿਸਾਨ ਵੀਰਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਮੈਂ ਦੱਸ ਦੇਣਾ ਚਾਹੁੰਦਾ ਵੀ ਜਿਵੇਂ ਸੁਪਰ 212 ਹੈ ਜਾਂ CR 321, ਇਹ ਡੁਪਲੀਕੇਟ ਬੀਜ ਵੀ ਬਹੁਤ ਆ ਚੁੱਕੇ ਮਾਰਕੀਟ 'ਤੇ।
ਜੀ। ਹਾਂਜੀ। ਹੂੰ ਡੁਪਲੀਕੇਟ ਤੁਹਾਡੇ ਨਾਮ 'ਤੇ ਵੇਚੇ।
ਤੁਹਾਡੇ ਨਾਂ 'ਤੇ ਡੁਪਲੀਕੇਟ ਬੀਜ ਆ ਚੁੱਕੇ ਆ, ਜਿਹਦਾ ਰੇਟ ਵੀ ਘੱਟ ਦੇ ਰਹੇ ਆ, ਠੀਕ ਹੈ ਨਾ, ਵੀ ਜ਼ਿਮੀਂਦਾਰ ਉਸ ਚੀਜ਼ ਤੋਂ ਬਚਣ।
ਹੂੰ ਜੀ।
ਓਰੀਜਨਲ ਸੀਡ ਜੋ ਸੁਪਰ 212, CR 321 ਪੱਕੇ ਬਿੱਲ 'ਤੇ ਲੈਣ, ਜਿੱਥੋਂ ਮਰਜ਼ੀ ਲੈ ਲੈਣ।
ਹੂੰ ਇੰਡੀਆ ਦੇ ਵਿੱਚ ਪੱਕਾ ਬਿੱਲ ਮਿਲਦਾ ਹੀ ਨਹੀਂ ਹੋਰ ਕਿੱਥੋਂ ਤੁਹਾਡੀ ਦੁਕਾਨ ਤੋਂ
ਨਹੀਂ ਮਿਲਦਾ ਤਾਂ ਫਿਰ ਸਾਡੇ ਕੋਲੇ ਆਉਣ।
CR ਦਾ ਜੀ।
ਹਾਂ, ਜਿਵੇਂ ਪੂਰੇ ਪੰਜਾਬ ਜਾਂ ਪੰਜਾਬ ਦੇ ਵਿੱਚ ਸਾਡੇ ਡੀਲਰ ਹੈਗੇ, ਉੱਥੋਂ ਜਾਣ, ਉੱਥੋਂ ਲੈਣ, ਕੋਈ ਦਿੱਕਤ, ਉੱਥੋਂ ਕੋਈ ਦਿੱਕਤ ਨਹੀਂ, ਕੋਈ ਦਿੱਕਤ ਵਾਲੀ ਗੱਲ ਨਹੀਂ।
ਹੂੰ ਉੱਥੋਂ ਬਿੱਲ ਮਿਲੂ ਜੀ। ਜਿਹੜਾ ਮਤਲਬ ਜਨਮਦਾਤਾ ਤੁਸੀਂ ਹੋਗੇ ਵੀਰ ਜੀ।
ਹਾਂ, ਇਸ ਚੀਜ਼ ਦੇ ਜਨਮਦਾਤਾ।
ਸਤਿ ਸ਼੍ਰੀ ਅਕਾਲ ਵੀਰੇ, ਕਿਹੜਾ ਏਰੀਆ ਆਪਣਾ?
ਸਤਿ ਸ਼੍ਰੀ ਅਕਾਲ ਜੀ। ਬਾਜਾਖਾਨਾ ਵੀਰੇ।
ਬਾਜਾਖਾਨਾ, ਬਰਨਾਲਾ ਏਰੀਆ।
ਨਹੀਂ ਨਹੀਂ, ਫਰੀਦਕੋਟ ਜ਼ਿਲ੍ਹਾ ਜੀ।
ਫਰੀਦਕੋਟ ਜ਼ਿਲ੍ਹਾ।
ਹਾਂਜੀ ਹਾਂਜੀ।
ਤੇ ਬਾਈ ਇੰਨੀ ਦੂਰ ਚੱਲ ਕੇ ਆਉਣੇ, ਤੁਸੀਂ ਪਹਿਲਾਂ ਵੀ ਇੱਥੋਂ ਲੈ ਕੇ ਆਉਂਦੇ ਸੀਡ?
ਹਾਂਜੀ ਹਾਂਜੀ, ਲੈ ਗਏ।
ਤੇ ਕਿਵੇਂ ਲੱਗਦਾ ਰੇਟ ਰੂਟ?
ਵਧੀਆ ਜੀ, ਠੀਕ ਹੈ ਜੀ।
ਤੇ ਸਭ ਤੋਂ ਵੱਡੀ ਗੱਲ ਸੀਡ ਦੀ ਕੁਆਲਿਟੀ ਦੀ ਹੁੰਦੀ ਆ ਵੀ ਜਿੰਨਾ ਝਾੜ ਕਹਿੰਦੇ ਨੇ, ਜਿਵੇਂ 32 ਤੋਂ 40 ਕਹਿਤਾ, ਵੀ ਉਹਦੇ ਵਿੱਚ ਵਿੱਚ ਆਉਂਦਾ।
ਹਾਂਜੀ, ਕੁਆਲਿਟੀ ਆ ਜੀ ਰੇਟ ਦੀ। ਹਾਂਜੀ ਹਾਂਜੀ। ਹਾਂਜੀ ਹਾਂਜੀ, ਜਦੋਂ 212 ਆਇਆ ਸੀ ਉਦੋਂ ਵੀ ਅਸੀਂ ਲੈ ਕੇ ਗਏ ਸੀ ਇਹਨਾਂ ਦਾ।
ਠੀਕ ਹੈ, ਤੇ 212 ਦਾ ਕਿਵੇਂ ਰਿਜ਼ਲਟ ਰਿਹਾ ਸ਼ੁਰੂ ਜੀ?
ਬਹੁਤ ਵਧੀਆ ਜੀ।
ਕਿੰਨਾ ਕੁ ਝਾੜ ਆ ਗਿਆ ਤੇ
ਹੁਣ ਅਸੀਂ CR ਲੈਣਾ ਹੈ 321।
ਹੁਣ 321 ਵੀ ਉਹਦੇ ਰਿਜ਼ਲਟ ਤੋਂ ਪ੍ਰਭਾਵਿਤ ਹੋ ਕੇ ਤੁਸੀਂ ਆ ਇਹਨਾਂ ਦਾ ਦੂਜਾ ਵੀ ਲੈ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਆਪਣਾ ਕਿਹੜਾ ਏਰੀਆ ਬਈ?
ਸਾਡਾ ਪਿੰਡ ਝੱਖੜ ਵਾਲਾ ਜੀ, ਜ਼ਿਲ੍ਹਾ ਫਰੀਦਕੋਟ, ਨੇੜੇ ਬਾਜਾਖਾਨਾ ਬਰਗਾੜੀ ਜੀ।
ਠੀਕ ਹੈ, ਠੀਕ ਹੈ, ਤੁਸੀਂ ਵੀ ਉਸੇ ਏਰੀਏ ਤੋਂ ਆਏ।
ਏਰੀਏ ਤੋਂ, ਹਾਂਜੀ ਹਾਂਜੀ।
ਤੇ ਬਈ ਕਿਵੇਂ ਪਹਿਲਾਂ ਵੀ ਜੁੜੇ ਹੋਏ ਇਹਨਾਂ ਨਾਲ?
ਪਹਿਲਾਂ ਜੁੜੇ, ਹਾਂਜੀ ਹਾਂਜੀ।
ਠੀਕ ਹੈ, ਤੇ ਕਿਵੇਂ ਰਿਹਾ ਝਾੜ ਝੂੜ?
ਸੁਪਰ ਲੈ ਕੇ ਗਏ ਜੀ 212 ਜੀ। ਬਹੁਤ ਵਧੀਆ ਝਾੜ ਰਿਹਾ ਜੀ।
ਕਿੰਨਾ ਕੁ ਆ ਗਿਆ ਤੀ ਅੰਦਾਜ਼ਾ?
ਆ ਗਿਆ ਸੀ 32 32 33 ਕੁਇੰਟਲ ਜੀ।
32 33 ਕੁਇੰਟਲ, ਕਿਆ ਬਾਤ।
ਹਾਂਜੀ ਹਾਂਜੀ, ਕਿੱਲੇ ਦਾ।
ਆਪਣਾ ਕਿਹੜਾ ਏਰੀਆ ਵੀਰੇ?
ਆਪਣਾ ਬਠਿੰਡਾ ਜ਼ਿਲ੍ਹਾ ਜੀ, ਪਿੰਡ ਜੇਠੂ ਗਿਆ। ਹਾਂ, ਰਾਮਪੁਰਾ ਫੂਲ ਕੋਲੇ ਜੀ।
ਰਾਮਪੁਰਾ ਫੂਲ ਕੋਲੇ। ਤੇ ਪਹਿਲਾਂ ਵੀ ਆਉਣਾ ਬਾਈ?
ਨਹੀਂ, ਪਹਿਲੀ ਵਾਰ ਆਏ ਹਾਂ ਜੀ ਅਸੀਂ।
ਠੀਕ ਹੈ।
ਕਿਉਂ ਪਹਿਲਾਂ ਸਾਡੇ ਪੀਲੀ ਪੂਸਾ ਰੁਝਾਨ ਬਹੁਤ ਜ਼ਿਆਦਾ ਸੀਗਾ ਜੀ। ਪੀਲੀ ਪੂਸਾ ਬੈਨ ਹੋਣ ਕਰਕੇ ਅਸੀਂ 212 ਨਹੀਂ ਹੋ ਰਹੇ ਤੇ CR 321 ਨਹੀਂ।
ਇਹ ਐਤਕੀ 321 ਲਾ ਕੇ ਦੇਖਣੀ ਹੈ ਪਹਿਲੀ ਵਾਰ।
ਹਾਂ, ਲਾ ਕੇ ਦੇਖਣੀ ਤਾਂ ਕਰਕੇ ਇੱਥੋਂ ਲੈਣ ਆਏ ਹਾਂ, ਪਹਿਲੀ ਵਾਰ ਆਏ ਜੀ।
ਠੀਕ ਹੈ, ਵੀ ਪੀਲੀ ਪੂਸਾ ਦੀ ਜਗ੍ਹਾ ਤੇ।
ਹਾਂ, ਪੀਲੀ ਪੂਸੇ ਜਗ੍ਹਾ 'ਤੇ ਲਾਉਣ ਦਾ ਇੱਥੇ ਮਨ ਬਣਾਇਆ ਜੀ।
ਠੀਕ ਹੈ, ਮਿਹਰਬਾਨੀ ਵੀਰੇ।
ਹਾਂਜੀ।
ਇਹ ਫਾਰਮਰ ਜੀ ਆਪਣੇ ਏਰੀਏ ਦੇ ਵਿੱਚੋਂ ਆਏ ਨੇ, ਬਰਨਾਲੇ ਦੇ ਕੋਲੇ। ਕਿਹੜਾ ਪਿੰਡ ਹੈ ਜੀ ਆਪਣਾ?
ਛੈਣਾ ਭਦੌੜ।
ਸੈਣਾ ਭਦੌੜ। ਤੇ ਕਿਵੇਂ ਕਿਹੜਾ ਬੀਜ ਲੈਣ ਪਹੁੰਚੇ ਜੀ ਇੱਥੇ?
ਬੀਜ 333।
33 CR ਦਾ।
CR ਦਾ।
ਇਹ ਕਿਹੜੀ ਜਗ੍ਹਾ ਤੇ ਲਾ ਰਹੇ ਹੋ? ਵੀ ਪਹਿਲਾਂ ਕਿੱਥੇ ਕਿਹੜੀ ਲੱਗਦੀ ਸੀ ਉੱਥੇ ਵੈਰਾਈਟੀ?
ਇਹ ਹਲੇ ਪਹਿਲਾਂ ਤਾਂ ਊਸ਼ਾ ਹੀ ਲਾਉਂਦੇ ਸੀ, ਊਸ਼ਾ 44, ਕਾਲੀ ਤੇ ਪੀਲੀ ਦੋਨੋਂ ਲਾਉਂਦੇ ਸੀ।
ਠੀਕ ਹੈ, ਹੁਣ ਉਹ ਬੈਨ ਹੋ ਗਈ।
ਉਸ ਏਰੀਆ 1401 ਦਾ ਵੀ ਲਾਉਂਦੇ ਸੀ।
ਮੁੱਛਲ ਦਾ।
ਹਾਂ, ਮੁੱਛਲ ਦਾ।
ਮੁੱਛਲ ਐਤਕੀ ਵੀ ਲਾ ਰਹੇ ਹੋ?
ਹਾਂ, ਲਾਵਾਂਗੇ।
ਤੇ ਬੀਜ ਇੱਥੋਂ।
ਹਾਂ।
ਸੋ ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ।
ਸਤਿ ਸ੍ਰੀ ਅਕਾਲ।